ਤੇ ਹਰਜੋਤ ਸਿੰਘ ਜੀ, California ਤੇ West Coast ਦੇ ਵਿੱਚ ਇਸ ਟਾਈਮ ਮੀਂਹ, ਹਨੇਰੀ, ਝੱਖੜ, ਇਸ ਨੇ ਕਹਿ ਲਓ ਵੀ ਆਮ ਜੀਵਨ ਨੂੰ ਕਈ ਥਾਵਾਂ ਦੇ ਉੱਤੇ ਪ੍ਰਭਾਵਿਤ ਕੀਤਾ ਹੈਗਾ ਆ। ਸੋ ਆਪਾਂ ਜਿਹੜੇ ਥੋੜੀ ਜੀ ਇਸ ਦੇ ਬਾਰੇ ਗੱਲਬਾਤ ਜੇ ਕਰਦੇ ਜਾਈਏ ਤਾਂ ਕਹਿੰਦੇ ਵੀ ਨਰਦਰਨ California ਦੇ ਵਿੱਚ ਰਿਕਾਰਡ ਤੋੜ ਮੀਂਹ ਤੇ ਬਹੁਤ ਭਾਰੀ ਜਿਹੜੀ ਬਰਫ਼ਬਾਰੀ ਆ ਉਹ ਹੋਣ ਜਾ ਰਹੀ ਆ। ਸਿਆਟਲ ਦੇ ਵਿੱਚ ਤਾਂ ਕਹਿੰਦੇ ਵੀ ਕਈ ਦਿਨਾਂ ਤੋਂ ਹਨੇਰਾ ਹੀ ਚੱਲ ਰਿਹਾ ਹੈ, ਜਿੱਥੇ ਬਿਜਲੀ ਤੋਂ ਵੀ ਲੋਕ ਗੁੱਲ ਹੋਈ ਤੋਂ ਪਰੇਸ਼ਾਨ ਨੇ ਤੇ ਨਾਲ ਦੇ ਨਾਲ ਭਾਰੀ ਜਿਹੜੇ ਮੀਂਹ ਆ ਤੇ ਬੱਦਲਵਾਈ ਦੇ ਕਰਕੇ ਵੀ ਰੋਸ਼ਨੀ ਉਹਨਾਂ ਨੂੰ ਦਿਖੀ ਨਹੀਂ ਆ। ਸੈਨ ਫਰਾਂਸਿਸਕੋ।
ਬਿਲਕੁਲ ਰਾਜਕਰਵੀਰ ਸਿੰਘ ਜੀ, ਮੇਰੀ ਕੱਲ ਗੱਲਬਾਤ ਹੁੰਦੀ ਸੀ, ਸਿਆਟਲ 'ਚ ਬਹੁਤ ਸਾਰੇ ਏਰੀਏ 'ਚ ਬਿਜਲੀ ਹੈ ਨਹੀਂ ਤੇ ਬਹੁਤ ਲੋਕਾਂ ਨੇ ਗੁਰੂ ਘਰਾਂ ਦੇ ਵਿੱਚ ਆਪਣੇ ਟਿਕਾਣੇ ਰੱਖੇ ਹੋਏ ਆ, ਕਿਉਂਕਿ ਜੇ ਬਿਜਲੀ ਹੈ ਨਹੀਂ, ਜਿਨ੍ਹਾਂ ਦੇ ਕੋਲ ਇਲੈਕਟ੍ਰਿਕ ਜਿਹੜੇ ਸਟੋਵ ਆ, ਉਹ ਉਹਨਾਂ ਕੋਲ ਕੁੱਕ ਕਰਨ ਦੇ ਲਈ ਸਮਾਨ ਨਹੀਂ ਹੈਗਾ, ਹਨਾ। ਸਮਾਨ ਤਾਂ ਹੈਗਾ ਵੀ ਕੁੱਕ ਕਰਨ ਲਈ ਉਹ ਬਿਜਲੀ ਨਹੀਂ ਚੱਲ ਰਹੀ ਹੈਗੀ। ਸੋ ਬਹੁਤ ਬੁਰਾ ਹਾਲ ਆ ਇਸ ਵੇਲੇ ਸਿਆਟਲ। ਸੋ ਉਹੀ ਸਿਚੁਏਸ਼ਨ ਜਿਹੜੀ ਆ ਅੱਜ California ਸ਼ੁਰੂ ਹੋਣ ਜਾ ਰਹੀ ਹੈ।
ਜੀ ਬਿਲਕੁਲ, ਉੱਦਾਂ ਦੀ ਜਿਹੜੀ ਸਥਿਤੀ ਆ, ਜਦੋਂ ਹੁਣ ਆਪਾਂ ਗੱਲ ਕਰ ਰਹੇ ਸੀ ਤਾਂ California ਤੁਸੀਂ ਦੱਸ ਰਹੇ ਸੀ ਵੀ ਇੱਧਰ ਤਾਂ ਬਹੁਤ ਜ਼ਿਆਦਾ ਬੱਦਲ ਆਏ ਆ, ਪਰ ਇੱਧਰ ਸੈਂਟਰਲ ਵੈਲੀ ਦੇ ਵਿੱਚ, ਇੱਧਰ ਫਰੈਜ਼ਨੋ ਕਾਉਂਟੀ ਦੇ ਵਿੱਚ ਅਜੇ ਇੰਨਾ ਜ਼ਿਆਦਾ ਮੀਂਹ ਜਾਂ ਬੱਦਲ ਨਹੀਂ ਆ, ਪਰ ਇਹ ਆ ਵੀ ਬੱਦਲ ਘੁਲਣੇ ਸ਼ੁਰੂ ਜਿਹੜੇ ਉਹ ਹੋ ਗਏ ਨੇ ਤੇ ਦੋ ਚੀਜ਼ਾਂ ਜਿਹੜੀਆਂ ਇਕੱਠੀਆਂ ਮਿਲ ਗਈਆਂ ਨੇ West Coast ਦੇ ਉੱਤੇ। ਇਸ ਤਰੀਕੇ ਨਾਲ ਲੱਗਦਾ ਨਾ ਜਿੱਦਾਂ ਆਪਾਂ ਪੈਪ ਦੇ ਨਾਲ ਪਾਣੀ ਜਦੋਂ ਗੱਡੀ ਧੋਂਦੇ ਆ ਤੇ ਐਂ ਪੂਰਾ ਪ੍ਰੈਸ਼ਰ ਦੇ ਨਾਲ ਚੱਲਦਾ ਆ। ਇੱਕ ਪਾਸੇ ਜਿਹੜਾ ਐਟਮੋਸਫੇਰਿਕ ਰਿਵਰ, ਦੂਜੇ ਪਾਸੇ Bomb Cyclone, ਇਹ ਦੋਨੋਂ ਚੀਜ਼ਾਂ ਦਾ ਸੁਮੇਲ ਹੋ ਕੇ ਇਹ ਇੱਕ ਬਹੁਤ ਜ਼ਬਰਦਸਤ ਮੀਂਹ ਤੇ ਬਰਫ਼ਬਾਰੀ ਵਾਲੀ ਤੇ ਹਨੇਰੀ ਝੱਖੜ ਵਾਲੀ ਜਿਹੜੀ extreme weather condition California, Oregon ਤੇ ਵਾਸ਼ਿੰਗਟਨ ਦੇ ਵਿੱਚ ਬਣੀ ਹੈਗੀ ਆ। ਤੇ ਕਹਿੰਦੇ ਇਹੀ ਨਹੀਂ, ਇਸ ਦੇ ਨਾਲ ਨਾਲ ਜਿਹੜੇ ਤੱਟ ਦੇ ਉੱਤੇ ਆ, ਜਿਹੜੇ ਸਮੁੰਦਰ ਦੇ ਕੰਢੇ ਆ, ਉੱਥੇ 20 ਤੋਂ 24 ਫੁੱਟ ਤੱਕ ਦੀਆਂ ਉੱਚੀਆਂ ਛੱਲਾਂ ਵੀ ਜਿਹੜੀਆਂ ਪੈ ਸਕਦੀਆਂ ਨੇ। ਸੋ ਬੀਚ ਦੇ ਉੱਤੇ ਜਾਣ ਤੇ ਸਾਰਿਆਂ ਨੂੰ ਜਿਹੜਾ ਉਹ ਗੁਰੇਜ਼ ਕਰਨ ਨੂੰ ਜਿਹੜਾ ਉਹ ਆਖਿਆ ਗਿਆ ਹੈਗਾ ਆ। ਸੋ ਇਹ ਬਹੁਤ ਜ਼ਿਆਦਾ ਅਹਿਮ ਜਿਹੜੀ ਚੀਜ਼ ਆ ਇਹ ਚੱਲ ਰਹੀ ਆ ਤੇ ਇਹਦੇ ਨਾਲ ਲੋਕਾਂ ਨੂੰ ਜਿਹੜਾ ਡਰਾਈਵ ਕਰਨ ਵੇਲੇ ਕਹਿੰਦੇ ਵੀ ਬਹੁਤ ਜ਼ਿਆਦਾ ਧਿਆਨ ਰੱਖੋ। ਕੈਲਟਰਾਂਸ, CHP ਤੇ ਆਮ ਲੋਕ ਇੱਕ ਦੂਜੇ ਨੂੰ ਸੇਫਟੀ ਟਿਪਸ ਜਿਹੜੇ ਆ ਉਹ ਦੱਸ ਰਹੇ ਆ, ਖਾਸ ਕਰਕੇ ਉਹਨਾਂ ਇਲਾਕਿਆਂ ਦੇ ਵਿੱਚ ਜਿਹੜੇ ਟਰੱਕ ਡਰਾਈਵਰਸ ਨੇ ਜਿਨ੍ਹਾਂ ਨੇ ਹਾਈ ਐਲਟੀਟਿਊਡ ਦੇ ਵਿੱਚ ਕੋਈ ਅਜਿਹੇ ਪਾਸ ਜਾਣਾ ਹੈ ਜਿੱਥੇ ਬਰਫ਼ਬਾਰੀ ਦੀ ਸੰਭਾਵਨਾ ਆ, ਸਨੋ ਚੇਨਸ ਰੈਡੀ ਰੱਖੋ। ਮੇਕ ਸ਼ੋਰ ਕਰੋ ਵੀ ਤੁਹਾਡੇ ਟਾਇਰ ਜ਼ਿਆਦਾ ਨਾ ਘਸੇ ਹੋਣ, ਜਿਹੜਾ ਥ੍ਰੈਡ ਆ ਉਹਦਾ ਠੀਕ ਹੋਵੇ, ਟਰੈਡ ਜਿਹੜਾ ਉਹਦਾ ਠੀਕ ਹੋਵੇ, ਹੈਡਲਾਈਟ ਤੁਹਾਡੀਆਂ ਚੱਲਦੀਆਂ ਹੋਣ, ਬ੍ਰੇਕ ਲਾਈਟ ਚੱਲਦੀ ਹੋਵੇ, ਵਿੰਡਸ਼ੀਲਡ ਵਾਈਪਰਸ ਜਿਹੜੇ ਉਹ ਚੱਜਦੇ ਹੋਣ ਤੇ ਸਲੋ ਡਾਊਨ ਹੋ ਜਾਓ। ਜਿੱਥੇ ਜ਼ਿਆਦਾ ਮੀਂਹ ਆ, ਜਿੱਥੇ ਜ਼ਿਆਦਾ ਪਾਣੀ ਆ, ਉੱਥੇ ਆਪਣੇ ਆਪ ਨੂੰ ਤੁਸੀਂ ਸਲੋ ਕਰ ਲਓ ਤੇ ਉਹਦੇ ਨਾਲ ਤੁਹਾਡਾ ਜਿਹੜਾ ਉਸ ਦੇ ਵਿੱਚ ਬਚਾਅ ਹੋ ਸਕਦਾ। ਇਹੋ ਜਿਹੇ ਮੌਸਮ ਦੇ ਵਿੱਚ ਮਲਟੀ ਵਹੀਕਲ ਕ੍ਰੈਸ਼ ਹੋਣੇ ਬਹੁਤ ਸੁਭਾਵਿਕ ਨੇ, ਬਹੁਤ ਆਮ ਨੇ। ਸੋ ਬਹੁਤ ਜ਼ਿਆਦਾ ਧਿਆਨ ਰੱਖੋ। ਹੈਡਲਾਈਟਸ ਔਨ ਕਰਕੇ, ਜਦੋਂ ਮੀਂਹ ਪੈਂਦਾ ਹੈਡਲਾਈਟਸ ਔਨ ਕਰਕੇ ਹਮੇਸ਼ਾ ਗੱਡੀ ਜਿਹੜੀ ਉਹ ਚਲਾਈ ਜਾਵੇ। ਕਈ ਵਾਰੀ ਬੰਦਾ ਅਵੇਸਲਾ ਰਹਿ ਜਾਂਦਾ, ਉਹਦੇ ਨਾਲ ਪਿੱਛੋਂ ਆ ਰਹੀ ਗੱਡੀ ਜਦੋਂ ਪਾਣੀ ਉੱਡਦਾ ਹੁੰਦਾ ਤਾਂ ਕਈ ਵਾਰੀ ਅਗਲੇ ਜਿਹੜਾ ਜਾ ਰਹੀ ਅਗਲੀ ਗੱਡੀ ਦਿਸਦੀ ਨਹੀਂ ਆ। ਜੇ ਤੁਹਾਡੀਆਂ ਹੈਡਲਾਈਟਸ ਔਨ ਆ, ਪਿੱਛੇ ਟੇਲ ਲਾਈਟ ਔਨ ਰਹਿੰਦੀਆਂ ਆ, ਤੇ ਅਗਲਿਆਂ ਨੂੰ ਵੀ ਜਿਹੜਾ ਉਹ ਪਤਾ ਲੱਗ ਜਾਂਦਾ ਵੀ ਅੱਗੇ ਕੋਈ ਜਾ ਰਿਹਾ ਆ। ਤੇ ਟੇਲ ਗੇਟਿੰਗ ਬਿਲਕੁਲ ਨਾ ਕਰੋ, ਬਿਲਕੁਲ ਲਾਗੇ ਲਾਗੇ ਕਿਸੇ ਦੇ ਉੱਤੇ ਚਾੜ੍ਹ ਕੇ ਗੱਡੀ ਜਿਹੜੀ ਆ ਇੱਦਾਂ ਨਹੀਂ ਚਲਾਉਣੀ, ਥੋੜ੍ਹਾ ਗੈਪ ਰੱਖ ਕੇ ਜਿਹੜਾ ਉਹ ਚਲਾਉਣਾ ਤਾਂ ਜੋ ਤੁਹਾਨੂੰ ਇਨਫ ਡਿਸਟੈਂਸ ਮਿਲ ਸਕੇ ਜੇ ਅਚਨਚੇਤੇ ਤੁਸੀਂ ਬ੍ਰੇਕ ਲਾਉਣੀ ਆ। ਬਾਕੀ ਜਿਨ੍ਹਾਂ ਜਿਨ੍ਹਾਂ ਦੇ ਕੋਲ ਜਨਰੇਟਰ ਆ, ਇੱਕ ਵਾਰੀ ਚਲਾ ਕੇ ਦੇਖ ਲਓ, ਘੱਟਾ ਮਿੱਟੀ ਉਹਦੇ ਤੋਂ ਝਾੜ ਲਓ, ਗੈਸ ਗੂਸ ਉਹਦੇ ਵਿੱਚ ਭਰ ਲਓ, ਮੇਕ ਸ਼ੋਰ ਕਰੋ ਵੀ ਉਹ ਸਾਰੇ ਜਿਹੜੇ ਉਹ ਚੱਲਦੇ ਹੋਣ। ਆਉਣ ਵਾਲੇ ਦਿਨਾਂ ਦੇ ਵਿੱਚ ਹਰਜੋਤ ਸਿੰਘ ਜੀ ਇਹ ਵੀ ਹੋ ਸਕਦਾ ਆ ਵੀ Radio ਸਟੇਸ਼ਨ ਸਾਡੇ ਜਿਹੜੇ ਕਈ ਖਾਸ ਕਰਕੇ ਪਹਾੜੀਆਂ ਤੇ ਆ, ਉੱਥੇ ਜਿਹੜੀ ਬਿਜਲੀ ਜਾਣ ਦੀ ਸੰਭਾਵਨਾ ਰਹੇਗੀ, ਬਿਜਲੀ ਗੁੱਲ ਵੀ ਜਿਹੜੀ ਹੋ ਸਕਦੀ ਆ। ਸੋ ਉਹ ਉਸ ਦੇ ਲਈ ਅਸੀਂ ਪਹਿਲਾਂ ਤੁਹਾਡੇ ਕੋਲ ਉਸ ਖੇਤ ਦੇ ਲਈ ਜਿਹੜੀ ਉਹ ਮਾਫੀ ਮੰਗਦੇ ਆ। ਉਹ ਕੁਛ ਚੀਜ਼ਾਂ ਜਿਹੜੀਆਂ ਸਾਡੇ ਹੱਥ ਵੱਸ ਨਹੀਂ ਆ। ਇੰਟਰਨੈਟ ਦੀ ਸੁਵਿਧਾ ਵੀ ਕਈ ਲੋਕਾਂ ਦੀ ਜਾ ਸਕਦੀ ਆ। ਜਿਹੜੇ ਖਾਸ ਕਰਕੇ ਮੈਡੀਕਲ ਉਪਕਰਨ ਬਿਜਲੀ ਤੇ ਚੱਲਣ ਵਾਲੇ ਆ, ਜਿਨ੍ਹਾਂ ਦੇ ਲਾਈਫ ਸੇਵਿੰਗ ਮੈਡੀਕਲ ਚੀਜ਼ਾਂ ਜਿਹੜੀਆਂ ਲਾਉਂਦੇ ਨੇ, ਉਹ ਮੇਕ ਸ਼ੋਰ ਕਰੋ ਵੀ ਉਹ ਫੁੱਲੀ ਚਾਰਜ ਨੇ ਜਾਂ ਤੁਹਾਡੇ ਕੋਲ ਕੋਈ ਨਾ ਕੋਈ ਬੈਕਅਪ ਉਸ ਦਾ ਜ਼ਰੂਰ ਹੈਗਾ ਆ, ਤਾਂ ਜੋ ਤੁਸੀਂ ਜਿਹੜਾ ਆ ਆਪਣੇ ਆਪ ਨੂੰ ਬਚਾ ਰੱਖ ਸਕੋ, ਆਪਣੇ ਪਰਿਵਾਰ ਦੇ ਜੀਆਂ ਦਾ ਜਿਹੜਾ ਤੁਸੀਂ ਬਚਾ ਰੱਖ ਸਕੋ। ਜੀ ਹਰਜੋਤ ਸਿੰਘ ਜੀ।
ਨੈਸ਼ਨਲ ਵੈਦਰ ਸਰਵਿਸ ਰਿਪੋਰਟ ਕਰ ਰਿਹਾ ਵੀ ਕਈ ਏਰੀਏ 'ਚ 12 ਤੋਂ ਲੈ ਕੇ 16 ਇੰਚ ਤੱਕ ਜਿਹੜਾ ਮੀਂਹ ਪਊਗਾ, ਖਾਸ ਕਰਕੇ ਓਰੇਗਨ ਬਾਰਡਰ ਵਾਲਾ ਜਿਹੜਾ ਏਰੀਆ ਹੈ। ਸੋ California ਦੇ ਵਿੱਚ 65 ਮੀਲ ਪਰ ਆਵਰ ਦੇ ਹਿਸਾਬ ਨਾਲ ਹਵਾਵਾਂ ਚੱਲ ਸਕਦੀਆਂ ਆ। ਸੋ ਜਿਹਦੇ ਨਾਲ ਤੁਸੀਂ ਦੇਖਿਆ ਵੀ ਸਿਆਟਲ ਦੇ ਵਿੱਚ ਵੀ ਬਹੁਤ ਟਰੀ ਡਿੱਗ ਪਏ, ਟਰੀ ਘਰਾਂ ਦੇ ਉੱਤੇ ਡਿੱਗ ਪਏ, ਕਾਰਾਂ ਤੇ ਡਿੱਗ ਪਏ, ਦੋ ਜਣਿਆਂ ਦੀ ਜਿਹੜੀ ਆ ਮੌਤ ਵੀ ਸਿਆਟਲ ਦੇ ਵਿੱਚ ਹੋ ਗਈ ਹੈਗੀ ਆ। ਬਲੇਜ਼ਰ ਕੰਡੀਸ਼ਨ ਜਾਰੀ ਕੀਤੀਆਂ ਗਈਆਂ, 2 ਤੋਂ 3 ਇੰਚ ਜਿਹੜੀਆਂ ਹਾਈ ਰਾਈਜ਼ ਵਾਲੀਆਂ ਪਹਾੜੀਆਂ ਹੈਗੀਆਂ ਆ, ਸਿਆਰਾਜ਼ ਵਾਲੀਆਂ, ਉਹਨਾਂ 'ਚ 2 ਤੋਂ 3 ਇੰਚ ਸਨੋਫਾਲ 1 ਘੰਟੇ ਦੇ ਹਿਸਾਬ ਨਾਲ ਪੈ ਸਕਦੀ ਹੈਗੀ ਆ। ਸੋ ਬਹੁਤ ਤੇਜ਼ੀ ਦੇ ਨਾਲ ਸਨੋਫਾਲ ਪਊਗੀ। ਸੋ ਜਿਨ੍ਹਾਂ ਨੇ ਬਾਹਲਾ ਹੀ ਜ਼ਰੂਰੀ ਜਾਣਾ ਆ ਉਹੀ ਡਰਾਈਵ ਕਰੋ, ਨਹੀਂ ਤਾਂ ਕੋਸ਼ਿਸ਼ ਕਰੋ ਨਾ ਹੀ ਜਾਣਾ ਪਵੇ। ਇਹ ਸਾਰਾ ਕੁਝ ਰਾਜਕਨਵੀਰ ਸਿੰਘ ਜੀ ਆਪਾਂ ਥੋੜੇ ਸਾਲਾਂ ਤੋਂ ਸੁਣ ਰਹੇ ਹਾਂ, atmospheric river, bomb cyclone, climate change ਕਰਕੇ ਸਾਰਾ ਕੁਝ ਹੋ ਰਿਹਾ, ਕਿਉਂਕਿ ਆਪਾਂ ਲੰਮੇ ਸਮੇਂ ਤੋਂ ਰਹਿੰਦੇ ਆ, ਕਦੇ ਦੇਖਿਆ ਨਹੀਂ ਸੀ ਮੀਂਹ ਪੈਂਦੇ ਆ ਵੀ ਇੰਨੇ ਜਿਹੜੇ ਆ ਥੋੜੇ ਸਮੇਂ 'ਚ ਇੰਨੀ ਤੇਜ਼ੀ ਨਾਲ ਪਿਆ ਜਾਏ। ਸੋ ਉਹਦੇ ਨਾਲ ਫਲੱਡਿੰਗ ਹੋ ਜਾਏ, ਉਹਦੇ ਨਾਲ ਸੜਕਾਂ ਟੁੱਟ ਜਾਣ, ਐਕਸੀਡੈਂਟ ਬਹੁਤ ਜ਼ਿਆਦਾ ਹੋਣ। ਇਹ ਸਾਰਾ ਕੁਝ ਜਿਹੜਾ ਆ ਕੱਲਾ ਅਮਰੀਕਾ ਨਹੀਂ, ਆਪਾਂ ਆਲ ਓਵਰ ਦੀ ਵਰਲਡ ਦੇਖਿਆ। ਪਿੱਛੇ ਦੇਖਿਆ ਮਿਡਲ ਈਸਟ ਦੇ ਵਿੱਚ ਕਹਿੰਦੇ ਸਨੋ ਪਈ ਹੈਗੀ ਆ ਡੈਜ਼ਰਟ ਵਾਲੇ ਏਰੀਏ ਦੇ ਵਿੱਚ।
ਹਾਂਜੀ, ਉਹ ਵੀ ਹੋਏ ਆ, ਕਿੰਨੇ ਥਾਵਾਂ ਦੇ ਉੱਤੇ ਫਲੱਡਿੰਗ ਜਿਹੜੀ ਆ ਉਹ ਹੋਈ ਹੈ, ਆਮ ਹੋ ਗਈਆਂ ਨੇ ਇਹ ਚੀਜ਼ਾਂ।
California ਦੇ ਨਾਲ ਨਾਲ ਅਮਰੀਕਾ ਦੇ ਹੋਰ ਸੂਬਿਆਂ ਦੇ ਵਿੱਚ ਅਚਨਚੇਤੇ ਹੜ੍ਹ ਆ ਜਾਣੇ, ਫਲੱਡਿੰਗ ਹੋਣੀ। ਗੱਲ ਇਹ ਆ ਹਰਜੋਤ ਸਿੰਘ ਜੀ ਵੀ ਕੋਈ ਵੀ ਮੁਲਕ ਕਿੱਡਾ ਵੀ ਅਮੀਰ ਹੋਵੇ, ਜੇ ਹਰ ਸਾਲ ਉਹਨਾਂ ਦਾ ਇਨਫਰਾਸਟ੍ਰਕਚਰ ਇਸ ਤਰੀਕੇ ਦੇ ਨਾਲ ਝੰਬ ਹੁੰਦਾ ਰਹੂਗਾ, ਟੁੱਟਦਾ ਰਹੂਗਾ, ਤਾਂ ਉਹ ਬਹੁਤਾ ਚਿਰ ਲੰਮਾ ਸਮਾਂ ਜਿਹੜਾ ਉਹ ਨਹੀਂ ਚੱਲ ਸਕਦੇ। ਸੋ ਇਹ ਲੌਂਗ ਟਰਮ ਕੁਛ ਨਾ ਕੁਛ ਜਿਹੜਾ ਉਹ ਸੋਚਣ ਦੇ ਲਈ ਆਪਾਂ ਨੂੰ ਜਿਹੜਾ ਉਹ ਸੋਚਣਾ ਚਾਹੀਦਾ। ਮਜਬੂਰ ਨੇ, ਮਜਬੂਰ ਹੋਣਾ ਪੈਣਾ ਤੇ ਕੁਛ ਨਾ ਕੁਛ ਕਰਨਾ ਵੀ ਪੈਣਾ ਆ। ਪਰ ਗੱਲ ਇਹ ਆ ਨਾਲ ਦੇ ਨਾਲ ਹੀ ਹਰਜੋਤ ਸਿੰਘ ਜੀ ਵੀ ਹੁਣ ਜਿਹੜਾ ਪ੍ਰਸ਼ਾਸਨ ਆ ਰਿਹਾ, ਜਿਹੜਾ ਹੁਣ ਬਾਈਡਨ ਹੋਣੀ ਉੱਦਾਂ ਇਸ ਮਾਮਲੇ ਦੇ ਵਿੱਚ ਗੱਲ ਕਰਦੇ ਸੀ ਜਾਂ ਕੋਈ ਐਕਸ਼ਨ ਲੈਂਦੇ ਸੀਗੇ, ਪਰ ਆਪਾਂ ਨੂੰ ਇਹ ਹੁਣ ਪਤਾ ਵੀ ਜਿਹੜੇ ਮੌਜੂਦਾ ਟਰੰਪ ਪ੍ਰਸ਼ਾਸਨ ਆ, ਉਹ ਥੋੜ੍ਹਾ ਜਿਹਾ ਇਸ ਚੀਜ਼ ਨੂੰ ਚੰਗੀ ਤਰ੍ਹਾਂ ਨਾ ਉਹ ਮੰਨਦਾ ਹੈ ਤੇ ਨਾ ਉਹ ਇਸ ਦੇ ਵਿੱਚ ਕੇਅਰ ਕਰਦੇ ਆ। ਪੈਰਿਸ ਅਕੋਰਡ ਦੇ ਵਿੱਚੋਂ ਵੀ ਉਹਨਾਂ ਨੇ ਆਪਣੇ ਆਪ ਨੂੰ ਬਾਹਰ ਕੱਢ ਲਿਆ ਸੀਗਾ। ਸੋ ਇਹ ਦੇਖਣ ਵਾਲੀ ਗੱਲ ਆ। ਅਮਰਜੀਤ ਬੈਂਸ ਸਾਡੇ ਯੂਬਾ ਸਿਟੀ ਤੋਂ ਪੱਕੇ ਦਰਸ਼ਕ ਨੇ ਤੇ ਸਰੋਤੇ ਨੇ, ਉਹ ਦੱਸ ਰਹੇ ਆ ਵੀ ਕਹਿੰਦੇ ਕੱਲ੍ਹ ਰਾਤ ਦੀ ਬਿਜਲੀ ਉੱਥੇ ਗੁੱਲ ਆ, ਸੋ ਪਤਾ ਨਹੀਂ ਕਿੰਨਾ ਚਿਰ ਹੋਰ ਜਿਹੜੀ ਬਿਜਲੀ ਉੱਥੇ ਗੁੱਲ ਰਹੂਗੀ। ਸੋ ਹੋਰ ਵੀ ਕਈ ਥਾਵਾਂ ਦੇ ਉੱਤੇ ਇਸੇ ਤਰੀਕੇ ਦੀ ਜਿਹੜੀ ਸਥਿਤੀ ਆ ਉਹ ਬਣੀ ਹੋਣੀ ਆ। ਲੌਂਗ ਟ੍ਰਿਪਸ ਨੂੰ ਇਹਨਾਂ ਦਿਨਾਂ ਦੇ ਵਿੱਚ ਜਿਹੜਾ ਉਹ ਤੁਸੀਂ ਆਪਣੇ ਆਪ ਨੂੰ ਥੋੜ੍ਹਾ ਜਿਹਾ ਸੰਕੋਚ ਕੇ ਜਿਹੜਾ ਉਹ ਚੱਲਿਓ। ਵੀਕਐਂਡ ਦੇਖ ਕੇ ਹਰ ਇੱਕ ਜਾਣੇ ਨੂੰ ਹੁੰਦਾ ਆ ਵੀ ਚੱਲ ਅੱਜ ਆਪਾਂ ਕਿਸੇ ਨੈਸ਼ਨਲ ਪਾਰਕ ਚੱਲਦੇ ਹਾਂ, ਕਿਸੇ ਘੁੰਮਣ ਚੱਲਦੇ ਹਾਂ, ਚੱਲ ਆ ਵਾਂਢਾ ਕੱਢ ਆਈਏ, ਕੋਈ ਵਿਆਹ ਸ਼ਾਦੀ ਆ ਉਹ ਕਰ ਆਈਏ। ਸੋ ਮੌਸਮ ਨੂੰ ਜਿਹੜਾ ਮੱਦੇਨਜ਼ਰ ਰੱਖ ਕੇ ਇਹ ਫੈਸਲੇ ਲਏ ਜਾਣ ਤਾਂ ਜੋ ਸਾਰੇ ਜਾਣੇ ਜਿਹੜੇ ਇਸ ਦੇ ਵਿੱਚ ਸੇਫ ਰਹਿਣ। ਖਾਸ ਕਰਕੇ ਉਦੋਂ ਫਸਟ ਰਿਸਪੌਂਡਰਸ ਦੇ ਉੱਤੇ ਬਹੁਤ ਜ਼ਿਆਦਾ ਭਾਰ ਵੱਧ ਜਾਂਦਾ ਹੈ ਜਦੋਂ ਪਤਾ ਹੋਵੇ ਵੀ ਆਲਰੇਡੀ ਮੁਸ਼ਕਲ ਚੱਲ ਰਹੀ ਆ ਤੇ ਉਦੋਂ ਆਪਾਂ ਕੋਈ ਗਲਤ ਫੈਸਲਾ ਉਸ ਦਰਮਿਆਨ ਲੈ ਲਈਏ ਤਾਂ।